EVM ਮਸ਼ੀਨਾਂ ਨੂੰ ਖਤਮ ਕਰਨ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦਾਸਪੁਰ 'ਚ ਵੱਖ-ਵੱਖ ਜਥੇਬੰਦੀਆਂ ਲੋਕਾਂ ਨੂੰ ਜਾਗਰੂਕ ਕਰ ਰਹੀਆਂ ਹਨ। ਵੱਖ-ਵੱਖ ਜਥੇਬੰਦੀਆਂ ਦੇ ਮੈਂਬਰਾਂ ਨੇ ਕਿਹਾ ਕਿ ਜੇਕਰ ਅਸੀਂ ਦੇਸ਼ ਨੂੰ ਬਚਾਉਣਾ ਹੈ ਤਾਂ ਸਾਨੂੰ EVM ਮਸ਼ੀਨਾਂ ਨੂੰ ਬੰਦ ਕਰਨਾ ਹੋਵੇਗਾ। ਸਾਡੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ।
ਬਹੁਜਨ ਪਾਰਟੀ ਹਲਕਾ ਕਾਦੀਆਂ ਪ੍ਰਧਾਨ। ਅੱਜ ਦਾ ਸਾਡਾ ਜਿਹੜਾ ਮੇਨ ਮਕਸਦ ਇਹ ਆ ਕਿ EVM ਹਟਾਓ, ਲੋਕਤੰਤਰ ਬਚਾਓ। ਕਿਉਂਕਿ ਜਦ ਸੰਵਿਧਾਨ ਨੇ ਵਿੱਚ ਹਰ ਬੰਦੇ ਨੂੰ ਹੱਕ ਦਿੱਤਾ ਕਿ ਤੁਸੀਂ ਆਪਣੀ ਵੋਟ ਨਾਲ ਆਪਣੀ ਮਨਪਸੰਦ ਦੀ ਸਰਕਾਰ ਬਣਾ ਸਕਦੇ ਹੋ, ਲੀਡਰ ਚੁਣ ਸਕਦੇ ਹੋ, ਪਰ ਜੋ ਦੇਖਣ ਵਿੱਚ ਆ ਰਿਹਾ ਹੈ ਕਿ ਜੋ EVM ਦੇ ਵਿੱਚ ਉਹਦੇ ਰਾਹੀਂ ਜਿਹੜੀ ਸਰਕਾਰਾਂ ਚੁਣੀਆਂ ਜਾ ਰਹੀਆਂ, ਉਹ ਵੋਟ ਕਿਤੇ ਪਾਉਂਦੇ ਆ ਔਰ ਵੋਟ ਨਿਕਲ ਕਿਸੇ ਦੀ ਪਈ ਹੈ। ਉਹ ਇਸ ਤਰ੍ਹਾਂ ਸਾਡੇ ਹਰ ਭਾਰਤੀ ਨਾਗਰਿਕ ਦਾ ਜੋ ਵੋਟ ਦਾ ਹੱਕ ਹੈ, ਉਹਦੀ ਦੁਰਵਰਤੋਂ ਹੋ ਰਹੀ ਹੈ। ਅੱਜ ਬਿਲਕੁਲ ਵਿਸ਼ਵਾਸ ਉੱਠ ਚੁੱਕਾ ਲੋਕਾਂ ਤੋਂ ਕਿ ਜਿਹੜੀ EVM ਹੈ, ਨਿਰਪੱਖ ਪਾਰਦਰਸ਼ੀ ਇਲੈਕਸ਼ਨ ਕਰਾਏਗੀ। ਸੋ ਮੈਂ ਪਾਰਟੀ ਵੱਲੋਂ ਵੀ ਇਹ ਮੰਗ ਦੁਹਰਾਉਂਦਾ ਕਿ ਇਹ ਜਿਹੜੀ ਹੈ EVM ਹਟਾ ਕੇ ਬੈਲਟ ਪੇਪਰ ਤੇ ਚੋਣਾਂ ਕਰਾਈਆਂ ਜਾਣ।
ਅਜੇ ਕੁਮਾਰ, ਜਨਰਲ ਸੈਕਟਰੀ, ਭੀਮ ਆਰਮੀ ਭਾਰਤ ਏਕਤਾ ਮਿਸ਼ਨ ਗੁਰਦਾਸਪੁਰ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ। ਜਿਸ ਤਰ੍ਹਾਂ ਕਿ ਸਾਡੇ ਮਾਨਯੋਗ ਮਾਸਟਰ ਜੀ ਨੰਦ ਲਾਲ ਜੀ ਨੇ ਦੱਸਿਆ ਹੈ ਕਿ ਸਾਡਾ ਜੋ ਇਹ ਮਕਸਦ ਹੈ EVM machine ਦੇ ਖਿਲਾਫ, EVM machine ਦੀ ਵਰਤੋਂ ਦੇ ਨਾਲ ਵੋਟਾਂ ਦੇ ਵਿੱਚ ਸਾਡੇ ਜੋ ਬਹੁਜਨ ਲੋਕ ਹਨ, ਉਹਨਾਂ ਦੀ ਬੜੀ ਕੀਮਤੀ ਵੋਟ ਦੀ ਜੋ ਹੈ ਚੋਰੀ ਹੋ ਰਹੀ ਹੈ। ਬੜੇ ਸੋਚੇ ਸਮਝੇ ਤਰੀਕੇ ਦੇ ਨਾਲ ਸਾਡੇ ਕੋਲੋਂ ਪਹਿਲਾਂ ਹੀ 3000 ਸਾਲ ਪਹਿਲਾਂ ਤੋਂ ਸਾਡਾ ਰਾਜ ਖੋਹਿਆ ਗਿਆ ਹੈ। ਜੇਕਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਬੜੀ ਅਣਥੱਕ ਮਿਹਨਤ ਦੇ ਸਦਕਾ ਅੱਜ ਅਸੀਂ ਸਾਰੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਣ ਲੱਗੇ ਹਾਂ। ਬਾਬਾ ਸਾਹਿਬ ਦੁਆਰਾ ਦਿੱਤੇ ਹੋਏ ਆਰਕਸ਼ਣ ਦੀ ਬਦੌਲਤ ਅਸੀਂ ਸਾਰੇ ਪੜ੍ਹਾਈ ਔਰ ਨੌਕਰੀਆਂ ਵਿੱਚ ਹਿੱਸੇਦਾਰੀ ਲੈ ਰਹੇ ਹਾਂ। ਉਹ ਚੀਜ਼ ਮਨੂਵਾਦੀ ਸਰਕਾਰਾਂ ਤੋਂ ਜਰੀ ਨਹੀਂ ਜਾ ਰਹੀ ਔਰ ਪਿਛਲੇ 10 ਸਾਲ ਤੋਂ ਲਗਭਗ ਇੱਕ ਹੀ ਵਿਚਾਰਧਾਰਾ ਦੀ ਪਾਰਟੀ ਬਾਰ-ਬਾਰ ਸੱਤਾ ਤੇ ਕਾਬਜ ਹੋ ਰਹੀ ਹੈ, ਚਾਹੇ ਉਹ ਸੈਂਟਰ ਸਰਕਾਰਾਂ ਹੋਣ, ਚਾਹੇ ਉਹ ਸਟੇਟ ਸਰਕਾਰਾਂ ਹੋਣ। ਇਹ ਮਿਲੀ ਭੁਗਤ ਹੈ ਸਾਰੀ ਇਹਨਾਂ ਦੀ। ਅਸੀਂ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਬੁੱਧੀਜੀਵੀ ਲੋਕ, ਜਿਵੇਂ ਕਿ ਸੁਪਰੀਮ ਕੋਰਟ ਦੇ ਬੜੇ ਮਾਨਯੋਗ ਵਕੀਲ ਸ਼੍ਰੀ ਭਾਨੂ ਪ੍ਰਤਾਪ ਜੀ, ਮਹਿਮੂਦ ਪ੍ਰਾਚਾ ਜੀ, ਭੀਮ ਆਰਮੀ ਦੇ ਸੁਪਰੀਮੋ ਐਡਵੋਕੇਟ ਚੰਦਰ ਸ਼ੇਖਰ ਆਜ਼ਾਦ ਜੀ, ਬਾਮਸੇਫ ਦੇ ਸੁਪਰੀਮੋ ਬਾਮਨ ਮੇਸ਼ਰਾਮ ਜੀ, ਇਸ ਤਰ੍ਹਾਂ ਨਾਲ ਕਰਕੇ ਪੂਰੇ ਦੇਸ਼ ਦੇ ਬੁੱਧੀਜੀਵੀ ਲੋਕਾਂ ਨੇ ਆਪਣੇ ਦਿੱਲੀ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਇੱਕ ਅਭਿਆਨ ਸ਼ੁਰੂ ਕੀਤਾ ਹੈ ਔਰ 21 ਜਨਵਰੀ ਤੋਂ, 21 ਜਨਵਰੀ 2024 ਤੋਂ ਗੁਰਦਾਸਪੁਰ ਦੇ ਵਿੱਚ ਭੀਮ ਆਰਮੀ, ਭਾਰਤ ਏਕਤਾ ਮਿਸ਼ਨ, ਅੰਬੇਡਕਰ ਮਿਸ਼ਨ, ਤਰਕਸ਼ੀਲ ਸੁਸਾਇਟੀ ਔਰ ਹੋਰ ਵੀ ਕਿਸਾਨ ਜਥੇਬੰਦੀਆਂ ਨੇ, ਸਾਰਿਆਂ ਨੇ ਮਿਲ ਕੇ ਇੱਕ ਖਿਆਲ ਹੋਣ ਦਾ ਜੋ ਹੋਕਾ ਸ਼ਹਿਰ ਵਾਸੀਆਂ ਨੂੰ ਦਿੱਤਾ ਸੀ, ਅੱਜ ਅਸੀਂ ਉਸੇ ਚੀਜ਼ ਦੇ ਵਿੱਚ, ਉਸੇ ਕੜੀ ਦੇ ਵਿੱਚ ਸ਼ਹਿਰ ਸ਼ਹਿਰ, ਪਿੰਡ ਪਿੰਡ ਇਸ ਚੀਜ਼ ਨੂੰ ਲੈ ਜਾਣਾ ਚਾਹੁੰਦੇ ਹਾਂ, ਸਰਕਾਰਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਲੈਟਰਾਂ ਦੇ ਜ਼ਰੀਏ ਵੀ, ਆਪਣੇ ਇਹਨਾਂ ਪ੍ਰੋਟੈਸਟ ਦੇ ਜ਼ਰੀਏ ਵੀ, ਕਿ ਜਿੰਨੀ ਜਲਦੀ ਹੋ ਸਕੇ ਇਹ ਜੋ ਲੋਕ ਸਭਾ ਦੀਆਂ ਚੋਣਾਂ ਆਉਣੀਆਂ ਹਨ, ਇਹਨਾਂ ਦੇ ਵਿੱਚ EVM machine ਦੀ ਵਰਤੋਂ ਨਾ ਕੀਤੀ ਜਾਵੇ।
ਇਹ ਵਰਕ ਕਿਵੇਂ ਹੋਏਗਾ? ਜਿਵੇਂ ਹੁਣ ਤੁਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਲੋਕ ਮਿਸ ਕਾਲ ਕਰਨਗੇ, ਫਿਰ ਕਿਵੇਂ ਵਰਕ 'ਚ ਆਏਗਾ ਅੱਗੇ ਕੰਮ?
ਮਿਸ ਕਾਲ ਕਰਨ ਦੇ ਨਾਲ ਹਾਈ ਲੈਵਲ ਤੱਕ ਅਸੀਂ ਸਰਕਾਰੀ ਅਦਾਰਿਆਂ ਨੂੰ ਇਹ ਦੱਸਾਂਗੇ ਕਿ ਕਿੰਨੇ ਲੋਕ ਇਸ ਚੀਜ਼ ਦੇ ਖਿਲਾਫ ਹਨ, ਔਰ ਗਰਾਊਂਡ ਲੈਵਲ ਤੇ ਆ ਕੇ, ਜਿਸ ਤਰ੍ਹਾਂ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਹਨੂਮਾਨ ਚੌਂਕ 'ਚ ਆਏ ਹਾਂ, ਐਟੋਮੈਟਿਕਲੀ ਦੁਨੀਆ ਦਾ ਧਿਆਨ ਸਾਡੇ ਵੱਲ ਆਏਗਾ। ਅਸੀਂ ਆਪਣੇ ਜੋ ਪੈਂਪਲੇਟ ਬਣਾਏ ਹਨ, ਉਹ ਉਹਨਾਂ 'ਚ ਦੇਵਾਂਗੇ, ਆਪਣੇ ਲੈਟਰ ਸ਼ੇਅਰ ਕਰਾਂਗੇ। ਸਾਡੇ ਕੋਲ ਤਖਤੀਆਂ ਨੇ ਜਿਨ੍ਹਾਂ ਉੱਤੇ ਸਾਡਾ ਸੰਦੇਸ਼, ਸਾਡੀ ਮਨਸ਼ਾ ਲਿਖੀ ਹੋਈ ਹੈ। ਸਾਰੀ ਦੁਨੀਆ ਪੜ੍ਹੀ ਲਿਖੀ ਹੈ ਔਰ ਇਸ ਚੀਜ਼ ਨੂੰ ਦੇਖ ਕੇ ਜਾਗਰੂਕ ਹੋਣਗੇ।
ਕਰ ਰਹੇ ਹੋ, ਕੀ ਮੇਨ ਮਕਸਦ ਕੀ ਹੈਗਾ ਜਾਗਰੂਕ ਕਰਨ ਦਾ?
ਮੇਨ ਮਕਸਦ ਹੈ ਕਿ EVM ਨੂੰ ਹਟਾਉਣਾ ਹੈ ਤੇ ਲੋਕਤੰਤਰ ਕਾਇਮ ਰੱਖਣਾ ਹੈ, ਆਪਣੇ ਸੰਵਿਧਾਨਕ ਅਧਿਕਾਰਾਂ ਨੂੰ ਕਾਇਮ ਰੱਖਣਾ ਹੈ, ਕਿਉਂਕਿ EVM ਰਾਹੀਂ ਵੋਟ ਦੀ ਚੋਰੀ ਕਰਕੇ ਜਿਹੜੀਆਂ ਸਰਕਾਰਾਂ ਆ ਰਹੀਆਂ ਨੇ, ਉਹ ਲੋਕਾਂ ਦੇ ਲੋਕਤੰਤਰੀ ਜਿਹੜੀਆਂ ਸੰਸਥਾਵਾਂ ਨੇ ਤੇ ਲੋਕਾਂ ਦੇ ਹੱਕਾਂ ਦਾ ਘਾਣ ਕਰ ਰਹੀਆਂ ਨੇ। ਤੋ ਅਸੀਂ ਇਹ ਜਨਮਤ ਤਿਆਰ ਕਰਕੇ, ਜਨ ਅੰਦੋਲਨ ਕਰਕੇ ਤੇ ਇਹ EVM ਹਟਾ ਕੇ ਤੇ ਇਹਦੀ ਥਾਂ ਤੇ ਬੈਲਟ ਪੇਪਰ ਲਿਆਉਣਾ ਚਾਹੁੰਦੇ ਹਾਂ। ਇਸ ਲਈ ਅਸੀਂ ਇਹ ਅੱਜ ਲੋਕ ਜਾਗਰਤੀ ਵਾਸਤੇ ਇਹ ਜਿਹੜਾ ਹੈ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ। ਹਰੇਕ ਸ਼ਹਿਰ 'ਚ ਕਰਾਂਗੇ। ਇਸ ਤੋਂ ਪਹਿਲਾਂ ਵੀ ਅਸੀਂ ਗੁਰਦਾਸਪੁਰ ਵਿੱਚ, ਧਾਰੀਵਾਲ 'ਚ ਕੀਤਾ ਹੈ ਔਰ ਵੱਖ-ਵੱਖ ਸ਼ਹਿਰਾਂ ਵਿੱਚ ਅਸੀਂ ਇਹ ਕਰਨ ਜਾ ਰਹੇ ਹਾਂ।
ਕਿਹਨਾਂ ਕਿਹਨਾਂ ਵੱਲੋਂ ਕੀਤਾ ਜਾ ਰਿਹਾ, ਕਿਹੜੀ ਸੰਸਥਾਵਾਂ ਵੱਲੋਂ?
ਵੈਸੇ ਤੇ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਕਾਲ ਕੀਤਾ ਹੈ, ਕਿਸਾਨ ਜਥੇਬੰਦੀਆਂ, ਪਰ ਅੱਜ ਜਿਹੜੀਆਂ ਮੌਜੂਦ ਨੇ ਉਹ ਭੀਮ ਆਰਮੀ, ਏਕਤਾ ਮਿਸ਼ਨ, ਡਾਕਟਰ ਅੰਬੇਡਕਰ ਮਿਸ਼ਨ, ਤਰਕਸ਼ੀਲ ਸੁਸਾਇਟੀ, ਇਹਨਾਂ ਦੇ ਮੈਂਬਰ ਹਾਜ਼ਰ ਨੇ।
ਕੀ ਨਾਂ ਹੈ ਆਪਣਾ?
ਨੰਦ ਲਾਲ ਕਲਿਆਣਪੁਰੀ, ਡਾਕਟਰ ਅੰਬੇਡਕਰ ਮਿਸ਼ਨ ਵੱਲੋਂ।